ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ, ਇਸ ਦੇ ਦਰਸ਼ਨ ਕਰਾਵਾਂਗੇ ਅਤੇ ਰਾਹ ਦਾ ਜੋ ਨਜ਼ਾਰਾ ਹੈ ਆਉਣ ਦਾ, ਉਹ ਤੁਹਾਨੂੰ ਵਿਖਾਵਾਂਗੇ। ਚੈਨਲ ਨਾਲ ਜੁੜੇ ਰਹੋ, channel subscribe, like, share, comment ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੀਸਗੰਜ ਸਾਹਿਬ, ਇੱਧਰ ਕਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਹੁਣ ਚੱਲੇ ਹਾਂ ਜੀ ਭੌਰਾ ਸਾਹਿਬ। ਸੀਸਗੰਜ ਤੋਂ ਮੱਥਾ ਟੇਕ ਆਏ ਹਾਂ ਭੌਰਾ ਸਾਹਿਬ। ਅੰਦਰ ਉਹਨਾਂ ਨੇ ਵੀਡੀਓ ਨਾਲ ਵਰਜਿਤ ਆ, ਵੀਡੀਓ ਨਹੀਂ ਬਣਾਉਣ ਦਿੰਦੇ। ਬਾਹਰੋਂ ਤੁਹਾਨੂੰ ਗੁਰਦੁਆਰੇ ਦਾ ਸਾਹਿਬ ਦੇ ਦਰਸ਼ਨ ਕਰਾਤੇ। ਹੁਣ ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ। ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਹੈ, ਆ ਗਏ ਆ, ਸੁਹਾਵਣਾ ਮੌਸਮ ਹੈ। ਅੰਦਰ ਪਹਿਲਾਂ ਅਸੀਂ ਦਰਸ਼ਨ ਕਰ ਆਈਏ ਪਹਿਲਾਂ ਤੇ ਫਿਰ ਵੇਖਦੇ ਹਾਂ। ਇੱਥੇ ਇੱਥੇ ਇਹਨਾਂ ਵੀ ਲਿਖ ਕੇ ਲਾਇਆ ਹੋਇਆ ਵੀਡੀਓ ਜਿਹੜੀ ਆ ਵਰਜਿਤ, ਇੱਥੇ ਵੀ ਲਿਖ ਕੇ ਲਾਇਆ ਵੀ ਵੀਡੀਓ ਜਿਹੜੀ ਆ ਨਹੀਂ ਬਣਾਉਣੀ। ਜਦੋਂ ਗੁਰੂ ਤੇਗ ਬਹਾਦਰ ਜੀ ਇੱਥੇ ਆਏ, ਉਦੋਂ ਇਸ ਪਿੰਡ ਦਾ ਨਾਂ ਮਾਖੋਵਾਲ ਸੀਗਾ ਅਤੇ ਗੂਗਲ ਤੋਂ ਸਰਚ ਮਾਰੀ ਅਤੇ ਉੱਥੋਂ ਪਤਾ ਲੱਗਾ ਵੀ ਇੱਥੇ ਇੱਕ ਡਾਕੂ ਰਹਿੰਦਾ ਸੀਗਾ ਜਿਹਦਾ ਨਾਮ ਮਾਖੋ ਸੀ। ਉਸ ਦੇ ਨਾਂ ਤੋਂ ਇਸ ਦਾ ਪਿੰਡ ਦਾ ਨਾਂ ਮਾਖੋਵਾਲ ਪੈ ਗਿਆ। ਇਹ ਹੁਣ ਪਤਾ ਨਹੀਂ ਸੱਚਾਈ ਹੈ ਜਾਂ ਦੰਦ ਕਥਾ ਹੈ, ਕਮੈਂਟ ਕਰਕੇ ਤੁਸੀਂ ਦੱਸ ਦਿਓ। ਅਤੇ ਇੱਥੋਂ ਹੀ ਗੁਰੂ ਜੀ ਨੇ ਕੋਲ ਇੱਥੋਂ ਹੀ ਗੁਰੂ ਜੀ ਦੇ ਕੋਲ ਕਸ਼ਮੀਰੀ ਪੰਡਤ, ਜਿਨ੍ਹਾਂ ਦੇ ਧਰਮ ਨੂੰ ਖਤਰਾ ਸੀਗਾ, ਆਪਣੇ ਧਰਮ ਦੀ ਖਾਤਰ ਗੁਰੂ ਤੇਗ ਬਹਾਦਰ ਜੀ ਸਾਹਿਬ ਪਾਸ ਆਏ ਅਤੇ ਉਹਨਾਂ ਪਾਸ ਫਰਿਆਦ ਕੀਤੀ ਕਿ ਗੁਰੂ ਜੀ, ਸਾਡਾ ਧਰਮ ਬਚਾ ਦਿਓ, ਸਾਡੇ ਧਰਮ ਨੂੰ ਖਤਰਾ ਹੈ। ਗੁਰੂ ਜੀ ਨੇ ਕਿਹਾ ਕਿ ਇੱਥੇ ਇੱਕ ਬੜੇ ਬਲੀਦਾਨੀ ਦੀ ਲੋੜ ਹੈ। ਤਾਂ ਬਾਲ ਗੋਬਿੰਦ ਰਾਏ ਜੀ ਕੋਲ ਬੈਠੇ ਸੀ। ਉਹਨਾਂ ਨੇ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਦਾਨੀ ਕੌਣ ਹੋ ਸਕਦਾ ਹੈ? ਤਾਂ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਹੱਥੀਂ ਤੋਰਿਆ ਅਤੇ ਪੰਡਤਾਂ ਦੇ ਧਰਮ ਨੂੰ ਬਚਾਇਆ।
ਆਹ ਸਾਰਾ ਇਤਿਹਾਸ ਲਿਖਿਆ ਹੋਇਆ ਜੀ, ਇਹ ਤੁਸੀਂ ਆਪ ਸਕਰੀਨਸ਼ਾਟ ਕਰਕੇ ਤੇ ਪੜ੍ਹ ਲਿਓ। ਉਹ ਇਧਰ ਭੰਗੂੜੇ ਲੱਗੇ ਆ ਕਿਸ਼ਤੀ ਵਾਲੇ ਦੇ, ਗੋਲ ਵਾਲੇ ਦੇ।
ਇਹ ਅਨੰਦਪੁਰ ਸਾਹਿਬ ਦਾ ਬੱਸ ਅੱਡਾ ਹੈ। ਇੱਥੋਂ ਅੰਮ੍ਰਿਤਸਰ ਦੀ ਸਰਵਿਸ ਬਹੁਤ ਘੱਟ ਹੈ ਅਤੇ ਅਸੀਂ ਫਿਰ ਟਰਾਲੀ ਦੇ ਉੱਤੇ ਆਏ ਹਾਂ। ਇਹ ਸੰਗਤ ਵਾਲੀ ਟਰਾਲੀ ਹੈ ਅਤੇ ਅਸੀਂ ਹੁਣ ਇਸ ਟਰਾਲੀ ਦੇ ਉੱਤੇ ਬੈਠ ਬੈਠ ਗਏ ਹਾਂ। ਅਸੀਂ ਜਾਵਾਂਗੇ ਗੜ੍ਹਸ਼ੰਕਰ ਤੱਕ। ਗੜ੍ਹਸ਼ੰਕਰ ਤੋਂ ਫਿਰ ਅਸੀਂ ਅੱਗੇ ਆਪਣੇ ਵਤਨ ਨੂੰ ਜਾਵਾਂਗੇ। ਇਹ ਵਿੱਚ ਸਾਡਾ ਰਿੰਕੂ ਬੈਠਾ, ਨਾਲ ਸੰਗਤ ਹੈ, ਆਰਾਮ ਕਰ ਰਹੀ ਹੈ। ਇਹਨਾਂ ਇੱਧਰ ਦੀ ਜਾਣਾ ਸੀ ਹੁਸ਼ਿਆਰਪੁਰ ਥਾਣੀ, ਮੇਹਤੇ ਵਾਲੇ ਪਾਸੇ, ਫਤਿਹਗੜ੍ਹ ਚੂੜੀਆਂ ਸਾਹਿਬ ਵੱਲ, ਅਤੇ ਇਸ ਦੇ ਨਾਲ ਹੀ ਜਾ ਰਹੇ ਹਾਂ। ਰਾਹ ਦੇ ਵਿੱਚ ਲੰਗਰ ਛਕਦੇ ਛਕਾਉਂਦੇ ਜਾ ਰਹੇ ਸੀ। ਬਹੁਤ ਵਧੀਆ, ਚਲੋ ਟਾਈਮ ਜਿਹੜਾ ਸਾਡਾ ਪਾਸ ਹੋਇਆ ਹੈ।
ਇਹ ਟਰੈਕਟਰ ਸਾਨੂੰ ਮੇਲੇ ਤੋਂ ਸੰਗਤ ਨੂੰ ਲੈ ਕੇ ਆਏ ਆ। ਡਰਾਈਵਰ ਗਏ ਆ ਫੁਲਕਾ ਛਕਣ, ਅਸੀਂ ਹੁਣ ਬਹਿਣ ਲੱਗੇ ਵਿੱਚ।
ਅਸੀਂ ਗੜ੍ਹਸ਼ੰਕਰ ਆ ਗਏ ਸੀ। ਗੜ੍ਹਸ਼ੰਕਰ ਤੋਂ ਵੀ ਕੋਈ ਬੱਸ ਨਹੀਂ ਮਿਲੀ। ਫਿਰ ਅਸੀਂ ਆਹ ਜਿਹੜਾ ਤਿੰਨ ਪਹੀਆਂ ਵਾਲਾ ਟੈਂਪੂ ਆ, ਭੂੰਡ ਜਿਹਨੂੰ ਕਹਿੰਦੇ ਆ, ਉਸ ਦੇ ਵਿੱਚ ਬਹਿ ਕੇ ਅਸੀਂ ਆਏ। ਬਿਆਸ ਦਰਿਆ ਆ ਗਿਆ ਜੀ। ਬਿਆਸ ਦਰਿਆ ਲੰਘ ਕੇ ਅੱਗੇ ਗੁਰਦੁਆਰਾ ਸਾਹਿਬ ਆ ਗਿਆ ਅਮਾਨਤਸਰ। ਇਹ ਅਮਾਨਤਸਰ ਗੁਰਦੁਆਰਾ ਹੈ ਬਿਆਸ। ਇਹ ਰਈਏ ਤਾਂ ਸਾਨੂੰ ਇਸ ਬੱਸ ਨੇ ਲਾਹ ਦਿੱਤਾ ਅਤੇ ਅਸੀਂ ਹੁਣ ਚੱਲੇ ਹਾਂ ਆਪਣੇ ਘਰ। ਆਹ ਰਈਏ ਦਾ ਪੁਲ ਹੈ ਅਤੇ ਇੱਧਰ ਆ ਜਾਣਾ ਕਾਲਜ, ਸ਼ਹੀਦ ਦਰਸ਼ਨ ਸਿੰਘ ਫੇਰੂਮਨ ਕਾਲਜ। ਆਹ ਸਾਹਮਣੇ ਕਾਲਜ ਹੈ, ਆਹ ਫੇਰੂਮਨ ਦਾ ਬੋਰਡ ਲੱਗਾ ਹੋਇਆ। ਅਤੇ ਇੱਥੇ ਵੀਡੀਓ ਦੀ ਸਮਾਪਤੀ ਹੈ। ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਅਗਲੀ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ।
ਇਹ ਸੀ ਅਨੰਦਪੁਰ ਸਾਹਿਬ ਜੀ ਦੀ ਯਾਤਰਾ ਦਾ ਦ੍ਰਿਸ਼ ਜੋ ਤੁਸੀਂ ਵੇਖਿਆ, ਦਰਸ਼ਨ ਕੀਤੇ ਅਤੇ ਇਸ ਵੀਡੀਓ ਦੀ ਅਨੰਦਪੁਰ ਸਾਹਿਬ ਵਾਲੀ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਜਿਹੜੀ ਹੋਊਗੀ, ਉਹ ਤੁਹਾਨੂੰ ਫਿਰ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।